ਸਤਿ ਸ਼੍ਰੀ ਅਕਾਲ, ਆਪ ਸਭ ਜੀ ਦਾ ਸਵਾਗਤ ਹੈ ਮੇਰੇ ਅਕੱਥ ਜ਼ਿੰਦਗੀ ਚੈਨਲ ਤੇ। ਹਾਜ਼ਰ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਇਹ ਸਿੱਖਿਆਦਾਇਕ ਕਹਾਣੀ ਪਸੰਦ ਆਵੇਗੀ। ਸੋ ਇਸ ਕਹਾਣੀ ਦੇ ਅੰਤ ਤੱਕ ਜ਼ਰੂਰ ਬਣੇ ਰਹਿਣਾ। ਪੁਰਾਣੇ ਸਮਿਆਂ ਦੀ ਗੱਲ ਹੈ, ਕਹਿੰਦੇ ਕੋਈ ਇੱਕ ਬ੍ਰਾਹਮਣ ਹੁੰਦਾ ਸੀ। ਉਹਦੇ ਦੋ ਬੱਚੇ ਹੁੰਦੇ ਨੇ, ਇੱਕ ਉਹਦੀ ਧੀ ਹੁੰਦੀ ਏ, ਇੱਕ ਉਹਦਾ ਪੁੱਤਰ ਹੁੰਦਾ ਹੈ। ਉਹਨਾਂ ਦਾ ਬਹੁਤ ਸੋਹਣਾ ਖੁਸ਼ਹਾਲ ਪਰਿਵਾਰ ਹੁੰਦਾ ਏ। ਬ੍ਰਾਹਮਣ ਤੇ ਬ੍ਰਾਹਮਣੀ ਬਹੁਤ ਹੀ ਸਮਝਦਾਰ ਸਾਊ ਇਨਸਾਨ, ਦੋਵੇਂ ਹੀ ਸਾਊ ਹੁੰਦੇ ਨੇ। ਹਰ ਰੋਜ਼ ਉਹਨਾਂ ਦੇ ਘਰ ਵਿੱਚ ਪਾਠ ਪੂਜਾ ਹੁੰਦੀ ਏ। ਸਾਰੇ ਇੱਕ ਘਰ ਵਿੱਚ ਸ਼ਾਂਤੀ, ਸੁੱਖ ਸਭ ਕੁਝ ਹੁੰਦਾ ਏ। ਉਹਨਾਂ ਨੇ ਆਪਣੇ ਬੱਚਿਆਂ ਨੂੰ ਬਹੁਤ ਵਧੀਆ ਸਿੱਖਿਆ ਦਿੱਤੀ ਹੁੰਦੀ ਏ। ਉਹਨਾਂ ਦੇ ਬੱਚੇ ਵੀ ਆਪਣੇ ਮਾਂ ਪਿਓ ਦੇ ਕਹਿਣੇ ਵਿੱਚ ਹੁੰਦੇ ਨੇ। ਬੱਚਿਆਂ ਨੂੰ ਬਹੁਤ ਲਾਡ ਪਿਆਰ ਨਾਲ ਪਾਲਿਆ ਗਿਆ ਹੁੰਦਾ ਹੈ। ਹੁਣ ਉਹ ਦੋਵੇਂ ਬੱਚੇ ਜਿਹੜੇ ਨੇ ਉਹ ਵੱਡੇ ਹੋ ਰਹੇ ਹੁੰਦੇ ਨੇ। ਧੀ ਜਿਹੜੀ ਹੁੰਦੀ ਉਹਨਾਂ ਦੀ ਬ੍ਰਾਹਮਣ ਦੀ, ਉਹ ਉਹਦੇ ਪੁੱਤਰ ਤੋਂ ਛੋਟੀ ਹੁੰਦੀ ਏ। ਪਰ ਇੱਕ ਦਿਨ ਬ੍ਰਾਹਮਣ ਤੇ ਬ੍ਰਾਹਮਣੀ ਇੱਦਾਂ ਬੈਠੇ ਹੁੰਦੇ ਨੇ ਤੇ ਉਹਨਾਂ ਦੀ ਜਿਹੜੀ ਧੀ ਵਿਹੜੇ ਵਿੱਚ ਤੁਰੀ ਫਿਰਦੀ ਏ। ਉਹਨਾਂ ਨੂੰ ਦੇਖ ਕੇ ਅਹਿਸਾਸ ਹੁੰਦਾ ਹੈ ਕਿ ਹੁਣ ਜਿਹੜੀ ਸਾਡੀ ਧੀ ਏ ਜਵਾਨ ਹੋ ਗਈ ਏ, ਹੁਣ ਇਹਦਾ ਸਾਨੂੰ ਜਿਹੜਾ ਏ ਵਿਆਹ ਕਰ ਦੇਣਾ ਚਾਹੀਦਾ ਹੈ। ਉਹ ਕਹਿੰਦੇ ਭਲੇ ਹੀ ਬੇਸ਼ੱਕ ਸਾਡਾ ਜਿਹੜਾ ਪੁੱਤਰ ਏ ਉਹ ਸਾਡੀ ਧੀ ਤੋਂ ਵੱਡਾ ਏ, ਪਰ ਜਿਹੜੀ ਸਾਡੀ ਧੀ ਏ ਇਹ ਹੁਣ ਜਵਾਨ ਹੋ ਚੁੱਕੀ ਏ, ਸਾਨੂੰ ਇਹਦਾ ਵਿਆਹ ਕਰ ਦੇਣਾ ਚਾਹੀਦਾ ਹੈ। ਉਹ ਜਿਹੜੀ ਬ੍ਰਾਹਮਣ ਦੀ ਧੀ ਹੁੰਦੀ ਏ ਨਾ, ਉਹ ਆਪਦੀ ਮਾਂ ਦੇ ਨਾਲ ਖੜ੍ਹ ਕੇ ਵਹਿੰਦੀ ਏ ਅਤੇ ਉਹ ਆਪਦੀ ਮਾਂ ਤੋਂ ਵੀ ਉੱਚੀ ਲੱਗਦੀ ਏ। ਉਹ ਬਹੁਤ ਜ਼ਿਆਦਾ ਖੂਬਸੂਰਤ ਹੁੰਦੀ ਏ, ਪਰਮਾਤਮਾ ਨੇ ਉਹਨੂੰ ਰੂਪ ਵੀ ਰੱਜ ਹੀ ਦਿੱਤਾ ਹੁੰਦਾ ਹੈ। ਹੁਣ ਬ੍ਰਾਹਮਣ ਜਦੋਂ ਆਪਦੀ ਧੀ ਨੂੰ ਦੇਖਦਾ ਹੈ, ਉਹ ਆਪਦੀ ਮਾਂ ਦੇ ਨਾਲ ਖੜ੍ਹੀ ਏ, ਮਾਂ ਤੋਂ ਸਿਰ ਕੱਢਦੀ ਏ, ਇੰਨੀ ਸੋਹਣੀ ਜ਼ਿਆਦਾ ਉਹਦੀ ਧੀ ਹੁੰਦੀ ਏ। ਉਹ ਸੋਚਦਾ ਹੈ ਕਿਤੇ ਕੋਈ ਮੇਰੀ ਜਿਹੜੀ ਇਹ ਪੱਗ ਨੂੰ ਕੋਈ ਦਾਗ ਨਾ ਲੱਗ ਜੇ ਜਾਂ ਮੇਰੀ ਧੀ ਗਲਤ ਸਟੈਪ ਨਾ ਚੁੱਕ ਲਏ, ਇਸ ਲਈ ਮੈਂ ਚਾਹੁੰਦਾ ਕਿ ਮੈਂ ਆਪਦੀ ਧੀ ਦਾ ਵਿਆਹ ਕਰ ਦੇਵਾਂ। ਫਿਰ ਉਹ ਉਹਦੀ ਕੁੰਡਲੀ ਵੇਖਦਾ ਹੈ ਤਾਂ ਵੇਖਦਾ ਹੈ ਕਿ ਜਿਹੜਾ ਇੱਕ ਮਹੀਨੇ ਦੇ ਵਿੱਚ ਵਿੱਚ ਉਹਦਾ ਜਿਹੜਾ ਇਹ ਵਿਆਹ ਕਰ ਦੇਣਾ ਚਾਹੀਦਾ, ਉਹਨੂੰ ਮਹੂਰਤ ਕੱਢਦਾ ਹੈ ਤਾਂ ਉਹ ਇੱਕ ਮਹੀਨੇ ਦੇ ਵਿੱਚ ਵਿੱਚ ਵੀ ਇੱਕੋ ਹੀ ਮਹੂਰਤ ਨਿਕਲਦਾ ਹੈ। ਉਹ ਦੇਖਦਾ ਕਿ ਅੱਗੇ 3 ਸਾਲ ਹੋਰ ਉਹਦੇ ਲਈ ਕੋਈ ਵੀ ਸ਼ੁਭ ਮਹੂਰਤ ਨਹੀਂ, ਉਹਨੂੰ 3 ਸਾਲਾਂ ਦੇ ਲਈ ਉਹਦੀ ਧੀ ਦਾ ਵਿਆਹ ਨਹੀਂ ਕਰ ਸਕਦਾ। ਹੁਣ ਜਦੋਂ ਇਹ ਕੁਝ ਬ੍ਰਾਹਮਣ ਵੇਖਦਾ ਹੈ ਤਾਂ ਉਹ ਬੜਾ ਪਰੇਸ਼ਾਨ ਹੁੰਦਾ ਹੈ, ਕਿਉਂਕਿ ਬਹੁਤ ਘੱਟ ਟਾਈਮ ਹੁੰਦਾ ਹੈ। ਉਹ ਸੋਚਦਾ ਕਿ 3 ਸਾਲ ਦਾ ਵਕਤ ਵੀ ਬਹੁਤ ਹੈ, ਇਸ ਲਈ ਮੈਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਇੱਕੋ ਇਸੇ ਮਹੀਨੇ ਦੇ ਜਿਹੜਾ ਉਹ ਸ਼ੁਭ ਮਹੂਰਤ ਹੈ, ਉਸੇ ਮਹੂਰਤ 'ਤੇ ਮੈਂ ਆਪਦੀ ਧੀ ਦਾ ਵਿਆਹ ਕਰਾਂ।
ਹੁਣ ਇਹ ਗੱਲ ਆਪਣੀ ਪਤਨੀ ਨੂੰ ਵੀ ਦੱਸਦਾ, ਆਪਣੇ ਪੁੱਤਰ ਨੂੰ ਵੀ ਕੋਲ ਬਿਠਾਉਂਦਾ ਹੈ ਅਤੇ ਉਹਨਾਂ ਨੂੰ ਦੱਸਦਾ ਹੈ ਕਿ ਜਿਹੜੀ ਆਪਣੀ ਬੇਟੀ ਏ, ਮੈਂ ਉਹਦਾ ਮਹੂਰਤ ਕੱਢਿਆ ਹੈ, 3 ਸਾਲਾਂ ਤੱਕ ਉਹਦਾ ਕੋਈ ਵੀ ਸੰਜੋਗ ਯੋਗ ਵਰ ਨਹੀਂ, ਉਹਦਾ ਵਿਆਹ ਕਰਨ ਦੀ ਕੋਈ ਤਰੀਕ ਨਹੀਂ ਨਿਕਲਦੀ, ਸ਼ੁਭ ਮਹੂਰਤ ਨਹੀਂ ਨਿਕਲਦਾ। ਜਿਹੜਾ ਇਹ ਮਹੂਰਤ ਹੈ, ਇਸੇ ਮਹੂਰਤ 'ਤੇ ਵਿਆਹ ਕਰਨਾ ਹੈ, ਸੋ ਆਪਾਂ ਨੂੰ ਜਲਦੀ ਤੋਂ ਜਲਦੀ ਆਪਣੀ ਕੁੜੀ ਦੇ ਲਈ ਇੱਕ ਯੋਗ ਵਰ ਲੱਭਣਾ ਚਾਹੀਦਾ ਹੈ। ਫਿਰ ਉਹ ਕੀ ਕਰਦਾ, ਉਸੇ ਵਕਤ ਤੋਂ ਇੱਕ ਉੱਥੋਂ ਨਾਈ ਨੂੰ ਬੁਲਾਉਂਦਾ ਏ ਜਾਂ ਜੋ ਮਰਜ਼ੀ ਪੁਰਾਣੇ ਸਮਿਆਂ 'ਚ ਪੰਡਤ ਕਹਿ ਦਈਏ, ਨਾਈ ਕਹਿ ਦਈਏ, ਉਹਨਾਂ ਨੂੰ ਸੱਦਦਾ ਹੈ। ਉਹਨਾਂ ਨੇ ਕਹਿੰਦਾ ਕਿ ਮੇਰੀ ਧੀ ਏ, ਉਹਦਾ 3 ਸਾਲ ਅਗਾਂਹ ਕੋਈ ਯੋਗ ਉਹਦਾ ਸ਼ੁਭ ਮਹੂਰਤ ਨਹੀਂ ਵਿਆਹ ਦੇ ਲਈ, ਇਸੇ ਮਹੀਨੇ ਵਿੱਚ ਇਸ ਤਰੀਕ ਦਾ ਸ਼ੁਭ ਮਹੂਰਤ, ਇਸ ਲਈ ਉਹਦੇ ਲਈ ਇੱਕ ਯੋਗ ਵਰ ਲੱਭਿਆ ਜਾਵੇ। ਮੈਂ ਚਾਹੁੰਦਾ ਮੇਰੀ ਧੀ ਵਾਸਤੇ ਜਿਵੇਂ ਦੀ ਮੇਰੀ ਧੀ ਸੋਹਣੀ ਸਿਆਣੀ ਏ ਅਤੇ ਇਵੇਂ ਹੀ ਘਰ ਪਰਿਵਾਰ ਤੋਂ ਵਧੀਆ ਇੱਕ ਮੇਰੀ ਧੀ ਲਈ ਵਰ ਲੱਭਿਆ ਜਾਵੇ, ਜਲਦੀ ਤੋਂ ਜਲਦੀ ਤੁਸੀਂ ਮੇਰੀ ਧੀ ਲਈ ਵਰ ਲੱਭੋ। ਹੁਣ ਨਾਈ ਵੀ ਤੁਰ ਪੈਂਦਾ ਹੈ। ਫਿਰ ਬ੍ਰਾਹਮਣ ਦੇ ਦਿਲ 'ਚ ਇਹ ਗੱਲ ਆਉਂਦੀ ਏ ਕਿ ਨਾਈ ਗਿਆ ਏ, ਜੇਕਰ ਨਾਈ ਨੂੰ ਮੇਰੀ ਧੀ ਲਈ ਉਸ ਮਹੂਰਤ ਤੱਕ ਕੋਈ ਯੋਗ ਵਰ ਨਾ ਮਿਲਿਆ ਤਾਂ 3 ਸਾਲ ਦਾ ਵਕਤ ਬਹੁਤ ਦੂਰ ਏ, ਇਸ ਲਈ ਮੈਨੂੰ ਇਕੱਲੇ ਨਾਈ 'ਤੇ ਨਹੀਂ ਰਹਿਣਾ ਚਾਹੀਦਾ, ਮੈਨੂੰ ਖੁਦ ਕੋਸ਼ਿਸ਼ ਕਰਨੀ ਚਾਹੀਦੀ ਏ। ਉਹ ਆਪਦੀ ਧੀ ਦੇ ਲਈ ਵੀ ਰਿਸ਼ਤਾ ਲੱਭਣ ਦੇ ਲਈ ਉਹ ਵੀ ਤੁਰ ਪੈਂਦਾ। ਹੁਣ ਜਿਹੜੀ ਬ੍ਰਾਹਮਣ ਦੀ ਪਤਨੀ ਏ, ਉਹ ਸੋਚਦੀ ਏ, ਉਸ ਬ੍ਰਾਹਮਣ ਦੀ ਪਤਨੀ ਕਹਿੰਦੀ ਕਿ ਮੈਨੂੰ ਵੀ ਆਪਦੀ ਧੀ ਦੇ ਲਈ ਵਰ ਚੁਣਨ ਦਾ ਬਰਾਬਰ ਹੱਕ ਏ। ਮੇਰਾ ਜਿਹੜਾ ਪਤੀ ਏ, ਹੋ ਸਕਦਾ ਏ ਉਹਦਾ ਆਰਥਿਕ ਪੱਖੋਂ ਵੇਖ ਕੇ ਆ ਜਾਏ ਵੀ ਹਾਂ ਘਰ ਪਰਿਵਾਰ ਚੰਗਾ ਏ ਅਤੇ ਉਹ ਮੇਰੀ ਧੀ ਦਾ ਵਿਆਹ ਕਰ ਦੇਵੇ, ਪਰ ਨਹੀਂ, ਮੈਨੂੰ ਤਾਂ ਸੋਹਣਾ ਸੁਨੱਖਾ ਮੇਰੀ ਧੀ ਵਰਗਾ ਸਮਝਦਾਰ ਇਹੋ ਜਿਹਾ ਜਵਾਈ ਚਾਹੀਦਾ ਜੋ ਮੇਰੀ ਧੀ ਦੀ ਕਦਰ ਕਰੇ, ਕਿਉਂਕਿ ਇਹ ਬੰਦਿਆਂ ਨੂੰ ਨਹੀਂ ਪਤਾ ਹੁੰਦਾ ਕਿ ਇੱਕ ਔਰਤ ਨੂੰ ਆਪਦੇ ਲਾਈਫ ਪਾਰਟਨਰ ਦਾ ਕਿੰਨਾ ਜਿਹੜਾ ਇਹ ਸਪੋਰਟ ਚਾਹੀਦਾ ਹੁੰਦਾ ਏ। ਸੋ ਉਹ ਸੋਚਦੀ ਹੈ ਕਿ ਨਹੀਂ, ਮੈਨੂੰ ਵੀ ਆਪਣੇ ਧੀ ਦੇ ਲਈ ਇੱਕ ਨੇਕ ਵਰ ਲੱਭਣ ਦੇ ਲਈ ਕੋਸ਼ਿਸ਼ ਕਰਨੀ ਚਾਹੀਦੀ, ਮੇਰਾ ਪਤੀ ਮੈਨੂੰ ਕੁਝ ਨਹੀਂ ਕਹੇਗਾ। ਉਹ ਵੀ ਨਿਕਲ ਤੁਰਦੀ ਏ ਆਪਣੇ ਧੀ ਦੇ ਲਈ ਵਰ ਲੱਭਣ ਦੇ ਲਈ। ਹੁਣ ਜਿਹੜਾ ਉਹ ਕੁੜੀ ਦਾ ਭਰਾ ਹੁੰਦਾ ਏ, ਬ੍ਰਾਹਮਣ ਦਾ ਪੁੱਤਰ ਹੁੰਦਾ, ਉਹ ਸੋਚਦਾ ਏ ਕਿ ਮੈਂ ਇਸ ਘਰ ਦਾ ਜਿਹੜਾ ਵਾਰਸ ਹਾਂ, ਮੈਂ ਆਪਦੀ ਭੈਣ ਤੋਂ ਵੱਡਾ, ਭਰਾ ਹੋਣ ਦੇ ਨਾਤੇ ਮੇਰਾ ਫਰਜ਼ ਬਣਦਾ ਹੈ ਕਿ ਮੈਂ ਆਪਦੀ ਭੈਣ ਦੇ ਲਈ ਇੱਕ ਯੋਗ ਵਰ ਲੱਭਾਂ। ਹੁਣ ਅਸੀਂ ਇਕੱਲੇ ਨਾਈ 'ਤੇ ਜਾਂ ਮੈਂ ਆਪਦੇ ਪਿਤਾ 'ਤੇ ਤਾਂ ਨਹੀਂ ਰਹਿ ਸਕਦਾ, ਮੇਰਾ ਵੀ ਫਰਜ਼ ਬਣਦਾ ਹੈ। ਹੋ ਸਕਦਾ ਉਦੋਂ ਤੱਕ ਉਹਨਾਂ ਨੂੰ ਕੋਈ ਲੜਕਾ ਨਾ ਲੱਭੇ ਅਤੇ ਮੇਰੀ ਭੈਣ ਦਾ ਜਿਹੜਾ ਇਹ ਸ਼ੁਭ ਮਹੂਰਤ 'ਤੇ ਵਿਆਹ ਨਾ ਹੋਵੇ, ਇਸ ਲਈ ਮੈਨੂੰ ਵੀ ਕੋਸ਼ਿਸ਼ ਕਰਨੀ ਚਾਹੀਦੀ। ਹੁਣ ਚਾਰੇ ਜਾਣੇ ਆਪੋ ਆਪਦੀਆਂ ਦਿਸ਼ਾਵਾਂ ਵਿੱਚ ਵਰ ਲੱਭਣ ਦੇ ਲਈ ਤੁਰ ਜਾਂਦੇ ਨੇ। ਹੁਣ ਬ੍ਰਾਹਮਣ ਵੀ ਜਿੱਥੇ ਜਾਂਦਾ ਏ, ਉਹ ਇੱਕ ਵੇਂਹਦਾ ਹੈ ਕਿ ਮੁੰਡਾ ਸੋਹਣਾ ਸੁਨੱਖਾ, ਘਰ ਪਰਿਵਾਰ ਵਧੀਆ ਏ, ਉਹ ਵੀ ਬ੍ਰਾਹਮਣ ਦੇ ਨਾਲ ਮੈਚ ਕਰਦੇ ਨੇ ਅਤੇ ਇਸ ਕਰਕੇ ਉਹ ਉੱਥੇ ਉਹਦਾ ਰਿਸ਼ਤਾ ਤੈਅ ਕਰ ਆਉਂਦਾ।
ਉਹ ਹੁਣ ਜਿਹੜਾ ਬ੍ਰਾਹਮਣ ਖੁਦ ਹੁੰਦਾ ਏ, ਉਹ ਵੀ ਜਿੱਧਰ ਜਾਂਦਾ ਏ, ਉਹ ਦੇਖਦਾ ਏ ਕਿ ਮੁੰਡਾ ਵਧੀਆ ਏ, ਕਮਾਊ ਏ, ਘਰ ਪਰਿਵਾਰ ਵਧੀਆ ਏ, ਸਭ ਜਿਹੜੇ ਨੇ ਸੰਸਕਾਰੀ ਜੀਅ ਨੇ, ਉਹ ਵੀ ਉੱਥੇ ਉਹਦਾ ਰਿਸ਼ਤਾ ਤੈਅ ਕਰਕੇ ਆ ਜਾਂਦਾ ਏ। ਹੁਣ ਉਹਦਾ ਜਿਹੜਾ ਬ੍ਰਾਹਮਣ ਦਾ ਪੁੱਤਰ ਜਿੱਧਰ ਜਾਂਦਾ, ਉਹ ਵੀ ਜਾਂਦਾ ਏ, ਦੇਖਦਾ ਏ ਕਿ ਹਾਂ ਮੁੰਡਾ ਵਧੀਆ ਏ, ਪੜ੍ਹਿਆ ਲਿਖਿਆ ਏ, ਉਸ ਹਿਸਾਬ 'ਤੇ ਜੋ ਉਹਨੂੰ ਵੀ ਸਹੀ ਲੱਗਦਾ ਏ, ਉਹ ਆਪਦਾ ਵਰ ਜਿਹੜਾ ਆਪਦੀ ਭੈਣ ਵਾਸਤੇ ਉਹ ਵੀ ਜਿਹੜਾ ਏ ਉਹ ਸਿਲੈਕਟ ਕਰਕੇ ਆ ਜਾਂਦਾ ਏ ਅਤੇ ਉੱਥੇ ਰਿਸ਼ਤਾ ਆਪਦੀ ਭੈਣ ਦਾ ਤੈਅ ਕਰ ਆਉਂਦਾ। ਉੱਧਰ ਜਿਹੜੀ ਬ੍ਰਾਹਮਣ ਦੀ ਪਤਨੀ ਏ, ਉਹ ਵੇਖਦੀ ਏ ਕਿ ਆਹ ਜਿਹੜਾ ਮੁੰਡਾ ਏ ਖੂਬਸੂਰਤ ਏ, ਸੁਨੱਖਾ ਏ, ਸਭ ਕੁਝ ਉਹਦੇ 'ਚ ਜੋ ਉਹਨੂੰ ਆਪਦੀ ਧੀ ਦੇ ਲਈ ਇੱਕ ਯੋਗ ਵਰ ਚਾਹੀਦਾ ਹੁੰਦਾ, ਜਿਵੇਂ ਦੀ ਉਹਦੀ ਸੋਚ ਹੁੰਦੀ, ਉਹ ਆਪਦੀ ਧੀ ਦੇ ਲਈ ਇੱਕ ਵਧੀਆ ਰਿਸ਼ਤਾ ਜਿਹੜਾ ਹੁੰਦਾ ਉਹ ਦੇਖ ਕੇ ਅਤੇ ਪੱਕਾ ਕਰਕੇ ਆ ਜਾਂਦੀ ਹੈ। ਹੁਣ ਵਕਤ ਕੁਝ ਦਿਨ ਲੰਘਦੇ ਨੇ, ਉਹ ਚਾਰੋਂ ਆਪਣੇ ਘਰ ਆਉਂਦੇ ਨੇ ਅਤੇ ਚਾਰੇ ਕਹਿੰਦੇ ਨੇ ਕਿ ਅਸੀਂ ਰਿਸ਼ਤਾ ਤੈਅ ਕਰ ਆਏ ਹਾਂ। ਹੁਣ ਜਿਹੜਾ ਨਾਈ ਹੁੰਦਾ ਏ ਉਹ ਵੀ ਆਉਂਦਾ ਅਤੇ ਉਹ ਵੀ ਦੱਸਦਾ ਕਿ ਮੈਂ ਜਿਹੜਾ ਇਹ ਰਿਸ਼ਤਾ ਤੈਅ ਕਰਕੇ ਆਇਆ ਵੀ ਤੁਹਾਡੀ ਕੰਨਿਆ ਦਾ। ਫਿਰ ਉਹ ਜਿਹੜੇ ਦੱਸਦਾ ਏ, ਜਿਹੜਾ ਬ੍ਰਾਹਮਣ ਹੁੰਦਾ ਏ, ਉਹ ਨਾਈ ਨੂੰ ਕਹਿੰਦਾ ਏ, ਤੂੰ ਐਂ ਕਰ ਵੀ ਮੈਂ ਆਪਦੀ ਧੀ ਦੇ ਲਈ ਇੱਕ ਵਰ ਜਿਹੜਾ ਏ ਉਸ ਤੈਅ ਰਿਸ਼ਤਾ ਜਿਹੜਾ ਮੈਂ ਤੈਅ ਕਰ ਆਇਆ, ਹੁਣ ਤੂੰ ਐਂ ਕਰ, ਬਾਕੀ ਤਿੰਨਾਂ ਥਾਵਾਂ 'ਤੇ ਤੂੰ ਜਾਵੇਂਗਾ ਅਤੇ ਉਹਨਾਂ ਨੂੰ ਇਹ ਕਹਿ ਕੇ ਆਵੇਂਗਾ ਕਿ ਜਿਹੜਾ ਇਹ ਰਿਸ਼ਤਾ ਨਹੀਂ ਹੋ ਸਕਦਾ, ਵੀ ਉਹਨਾਂ ਨੂੰ ਵਰ ਹੋਰ ਉਹਨਾਂ ਨੇ ਆਪਦੀ ਧੀ ਦੇ ਲਈ ਲੱਭ ਲਿਆ। ਹੁਣ ਨਾਈ ਉਹਨਾਂ ਦੇ ਕਹੇ ਮੁਤਾਬਕ ਜਿਵੇਂ ਉਹਨਾਂ ਦਾ ਹੁਕਮ ਹੁੰਦਾ ਚਲਿਆ ਜਾਂਦਾ ਹੈ। ਉਹ ਪਹਿਲੇ ਘਰ ਵੀ ਜਾਂਦਾ, ਦੂਜੇ ਵੀ ਜਾਂਦਾ ਅਤੇ ਤੀਜੇ ਵੀ ਜਾਂਦਾ। ਹੁਣ ਉਹਨਾਂ ਦੇ ਘਰਾਂ 'ਚ ਜਵਾਬ ਦੇਣ ਉਹ ਚਲਿਆ ਜਾਂਦਾ ਹੈ। ਪਰ ਉਹ ਤਿੰਨੇ ਘਰ ਕੀ ਸੋਚਦੇ ਨੇ ਕਿ ਇਹ ਜਿਹੜਾ ਨਾਈ ਏ, ਇਹ ਜਿਹੜਾ ਏ, ਇਹਦੀ ਮੰਨ ਲਓ ਇਹਦੇ ਦਿਲ 'ਚ ਲਾਲਚ ਆ ਗਿਆ ਜਾਂ ਕਿਸੇ ਗੱਲੋਂ ਹੋ ਸਕਦਾ ਹੈ ਉਹਨਾਂ ਨਾਲ ਗੁੱਸੇ ਹੋ ਗਿਆ ਏ, ਇਹ ਜਾਣ ਬੁੱਝ ਕੇ ਰਿਸ਼ਤਾ ਤੁੜਵਾਉਣ ਦੀ ਕੋਸ਼ਿਸ਼ ਕਰ ਰਿਹਾ ਅਤੇ ਸਾਨੂੰ ਇਹਦੇ ਪਿੱਛੇ ਨਹੀਂ ਲੱਗਣਾ ਚਾਹੀਦਾ, ਸਾਨੂੰ ਉਸੇ ਦਿਨ 'ਤੇ ਜਿਹੜਾ ਬਰਾਤ ਦਾ ਹੈ ਢਕਾ ਕਰਨਾ ਚਾਹੀਦਾ। ਹੁਣ ਹੁੰਦਾ ਕੀ ਏ ਕਿ ਤੈਅ ਤਰੀਕ 'ਤੇ ਸ਼ੁਭ ਮਹੂਰਤ 'ਤੇ ਹੁਣ ਚਾਰੇ ਜਿਹੜੀਆਂ ਨੇ ਬਰਾਤਾਂ ਨੇ ਆਉਣਾ ਹੁੰਦਾ ਹੈ, ਆ ਜਾਂਦੀਆਂ ਨੇ। ਜਦੋਂ ਬ੍ਰਾਹਮਣ ਨੂੰ ਪਤਾ ਲੱਗਦਾ ਕਿ ਉਹ ਜਿਹੜੀਆਂ ਚਾਰੇ ਬਰਾਤਾਂ ਨੇ ਉਹ ਆ ਚੁੱਕੀਆਂ ਨੇ, ਤਾਂ ਬ੍ਰਾਹਮਣ ਕੀ ਬੜਾ ਉਸ ਵਕਤ ਕਹਿੰਦੇ ਜਿਹੜੀਆਂ ਬਰਾਤਾਂ ਵੀ ਸੀ ਉਹ ਕੁਝ ਕੁਝ ਦਿਨ ਰਹਿੰਦੀਆਂ ਸੀ। ਹੁਣ ਬ੍ਰਾਹਮਣ ਬੜਾ ਪਰੇਸ਼ਾਨ ਏ। ਹੁਣ ਉਹ ਸੋਚਦਾ ਹੈ ਕਿ ਮੈਂ ਤਿੰਨ ਚਾਰ ਬਰਾਤਾਂ ਮੇਰੇ ਬੂਹੇ 'ਤੇ ਆ ਗਈਆਂ ਨੇ, ਇੱਕ ਮੇਰੀ ਧੀ ਏ, ਮੈਂ ਕਿਹਨੂੰ ਰਿਸ਼ਤਾ ਦੇਵਾਂ ਅਤੇ ਕਿਹਨੂੰ ਜਵਾਬ ਦੇਵਾਂ? ਇਹ ਤਾਂ ਉਹਨਾਂ ਦੀ ਵੀ ਬਹੁਤ ਜ਼ਿਆਦਾ ਨਿਰਾਦਰ ਹੋਵੇਗਾ, ਉਹਨਾਂ ਦੀ ਬੇਇੱਜ਼ਤੀ ਹੋਵੇਗੀ ਅਤੇ ਮੇਰੀ ਵੀ। ਉਹ ਸੋਚਦਾ ਕਿ ਹੁਣ ਉਹ ਬ੍ਰਾਹਮਣ ਘਰੋਂ ਨਿਕਲ ਜਾਂਦਾ ਏ ਆਤਮ ਹੱਤਿਆ ਕਰਨ ਦੇ ਲਈ। ਉਹ ਕਹਿੰਦਾ ਮੈਂ ਹੁਣ ਖੂਹ ਦੇ ਵਿੱਚ ਜਿਹੜਾ ਡੁੱਬ ਕੇ ਆਪਦੀ ਜਾਨ ਦੇ ਦਾਂਗਾ, ਕਿਉਂਕਿ ਮੈਂ ਉਹਨਾਂ ਲੋਕਾਂ ਦਾ ਸਾਹਮਣਾ ਨਹੀਂ ਕਰ ਸਕਦਾ।
ਜਦੋਂ ਬ੍ਰਾਹਮਣ ਆਤਮ ਹੱਤਿਆ ਕਰਨ ਦੇ ਲਈ ਖੂਹ ਦੇ ਵਿੱਚ ਡੁੱਬਣ ਲੱਗਦਾ ਹੈ, ਓਨੇ ਚਿਰ ਨੂੰ ਕੋਈ ਕੋਲੋਂ ਰਿਸ਼ੀ ਮੁਨੀ, ਕੋਈ ਸੰਤ ਸਾਧੂ ਲੰਘਿਆ ਜਾਂਦਾ ਹੈ। ਉਹ ਉਹਨੂੰ ਪੁੱਛਦਾ ਹੈ ਵੀ ਤੂੰ ਇਹ ਕੀ ਕਰਨ ਲੱਗਾ ਹੈ? ਤਾਂ ਉਹ ਕਹਿੰਦਾ ਕਿ ਮੈਂ ਤਾਂ ਆਤਮ ਹੱਤਿਆ ਕਰਨ ਲੱਗਾ। ਫਿਰ ਉਹ ਉਹਨੂੰ ਕਹਿੰਦੇ ਆ ਵੀ ਤੂੰ ਅਜਿਹਾ ਕਦਮ ਕੋਈ ਨਾ ਚੁੱਕ, ਤੂੰ ਪਹਿਲਾਂ ਸਾਨੂੰ ਆਪਦੀ ਸਮੱਸਿਆ ਦੱਸ, ਤੂੰ ਆਪਦੀ ਸਮੱਸਿਆ ਦੱਸ, ਹੋ ਸਕਦਾ ਹੈ ਤੇਰੀ ਸਮੱਸਿਆ ਦਾ ਮੇਰੇ ਕੋਲ ਕੋਈ ਹੱਲ ਹੋਵੇ। ਫਿਰ ਉਹ ਬ੍ਰਾਹਮਣ ਉਸ ਰਿਸ਼ੀ ਮੁਨੀ ਨੂੰ, ਉਸ ਸੰਤ ਨੂੰ ਆਪਦੀ ਸਾਰੀ ਸਮੱਸਿਆ ਦੱਸਦਾ ਹੈ ਕਿ ਮੇਰੀ ਜਿਹੜੀ ਧੀ ਹੈ, ਅਸੀਂ ਕਿਸ ਤਰ੍ਹਾਂ ਚਾਰੇ ਜੀਆਂ ਨੇ ਉਹਦੇ ਲਈ ਰਿਸ਼ਤੇ ਤੈਅ ਕਰਤੇ ਨੇ, ਹੁਣ ਚਾਰੇ ਬਰਾਤਾਂ ਮੇਰੀ ਧੀ ਸਾਡੇ ਬੂਹੇ 'ਤੇ ਆ ਚੁੱਕੀਆਂ ਨੇ ਅਤੇ ਮੇਰੀ ਇੱਕੋ ਇੱਕ ਧੀ ਹੈ ਅਤੇ ਮੈਂ ਕਿਵੇਂ ਉਹਨਾਂ ਨੂੰ ਜਵਾਬ ਦੇਵਾਂ, ਕਿਹਦੇ ਨਾਲ ਆਪਦੀ ਧੀ ਨੂੰ ਤੋਰਾਂ। ਹੁਣ ਬ੍ਰਾਹਮਣ ਬਹੁਤ ਪਰੇਸ਼ਾਨ ਸੀ। ਫਿਰ ਉਹ ਜਿਹੜਾ ਸੰਤ ਮਹਾਤਮਾ ਹੈ ਉਹ ਕਹਿੰਦਾ, ਤੂੰ ਐਂ ਕਰ, ਤੂੰ ਮੇਰੇ ਨਾਲ ਚੱਲ, ਤੂੰ ਪਰੇਸ਼ਾਨ ਨਾ ਹੋ, ਤੇਰੀ ਸਮੱਸਿਆ ਦਾ ਮੇਰੇ ਕੋਲ ਹੱਲ ਹੈ। ਉਸ ਬ੍ਰਾਹਮਣ ਨੂੰ ਆਪਦੇ ਨਾਲ ਲੈ ਜਾਂਦਾ ਹੈ ਅਤੇ ਉਹ ਬ੍ਰਾਹਮਣ ਨੂੰ ਕਹਿੰਦਾ ਕਿ ਤੂੰ ਇੱਕ ਝੋਲੀ ਟਾਈਪ, ਜਿਵੇਂ ਆਪਾਂ ਉਸ ਟਾਈਮ ਉਹ ਲੋਕ ਬੰਨ੍ਹ ਲੈਂਦੇ ਸੀ, ਜਿਹੜੇ ਬ੍ਰਾਹਮਣ ਲੋਕ ਜਾਂ ਪੰਡਤ ਲੋਕ ਜਾਂ ਰਿਸ਼ੀ ਮੁਨੀ ਸੀ, ਉਹ ਮੋਢੇ 'ਤੇ ਟੰਗ ਲੈਂਦੇ ਸੀ। ਉਹ ਕਹਿੰਦਾ ਐਵੇਂ ਬੰਨ੍ਹ ਲਾ ਅਤੇ ਤੂੰ ਮੇਰੇ ਨਾਲ ਚੱਲ। ਉਹ ਉਹਦੇ ਨਾਲ ਚਲਿਆ ਜਾਂਦਾ। ਉਹ ਵੇਖਦਾ ਕਿ ਜੰਗਲ ਦੇ ਵਿੱਚ ਨਾ ਇੱਕ ਕੁੱਤੀ ਸੂਈ ਹੁੰਦੀ ਹੈ। ਉਹ ਸੰਤ ਮਹਾਤਮਾ ਉਸ ਬ੍ਰਾਹਮਣ ਨੂੰ ਕਹਿੰਦਾ ਏ, ਤੂੰ ਐਂ ਕਰ ਵੀ ਇਹਦੇ ਵਿੱਚੋਂ ਜਿਹੜਾ ਇੱਕ ਬੱਚੀ ਚੁੱਕ ਲਾ, ਉਸ ਕਤੂਰੀ ਦੀ ਕਤੂਰੀ ਚੁੱਕ ਲਾ ਅਤੇ ਚੁੱਕ ਕੇ ਇਹਨੂੰ ਆਪਦੇ ਝੋਲੇ ਦੇ ਵਿੱਚ ਪਾ ਲਾ ਅਤੇ ਤੂੰ ਮੇਰੇ ਨਾਲ ਚੱਲ। ਹੁਣ ਬ੍ਰਾਹਮਣ ਉਸਦੇ ਕਹੇ ਮੁਤਾਬਕ ਉੱਥੋਂ ਇੱਕ ਕਤੂਰੀ ਚੁੱਕਦਾ, ਚੁੱਕ ਕੇ ਆਪਦੇ ਉਹ ਜਿਹੜਾ ਉਹਨੇ ਗਠੜੀ ਬਣਾਈ ਹੁੰਦੀ ਉਹਦੇ ਵਿੱਚ ਪਾ ਲੈਂਦਾ ਅਤੇ ਉਹਦੇ ਨਾਲ ਤੁਰ ਪੈਂਦਾ। ਹੁਣ ਉਹ ਅੱਗੇ ਦੇਖਦਾ ਹੈ ਕਿ ਇੱਕ ਗਧੀ ਸੂਈ ਹੁੰਦੀ ਹੈ ਅਤੇ ਉਹ ਕਹਿੰਦਾ ਹੈ ਵੀ ਤੂੰ ਜਿਹੜੀ ਇੱਕ ਗਧੀ ਦੀ ਬੱਚੀ ਏ ਉਹਨੂੰ ਆਪਦੇ ਨਾਲ ਉਹ ਵੀ ਤੂੰ ਇਹਦੇ ਵਿੱਚ ਪਾ ਲਾ। ਫਿਰ ਉਹ ਕੀ ਕਰਦਾ ਹੈ, ਜਿਹੜਾ ਬ੍ਰਾਹਮਣ ਹੁੰਦਾ ਹੈ ਉਹ ਸੰਤ ਮਹਾਤਮਾ ਦੇ ਕਹੇ ਮੁਤਾਬਕ ਉਹ ਇੱਕ ਗਧੀ ਦਾ ਬੱਚਾ ਵੀ, ਬੱਚੀ ਜਿਹੜੀ ਹੁੰਦੀ ਉਹ ਵੀ ਵਿੱਚ ਪਾ ਲੈਂਦਾ। ਇਸ ਤੋਂ ਅਗਾਂਹ ਵੇਖਦਾ ਕਿ ਇੱਕ ਸੂਰਨੀ ਸੂਈ ਹੁੰਦੀ ਹੈ ਅਤੇ ਉਹ ਉਹਨੂੰ ਐਂ ਕਹਿੰਦਾ ਹੈ ਕਿ ਤੂੰ ਐਂ ਕਰ, ਜਿਹੜੀ ਸੂਰਨੀ ਦੀ ਬੱਚੀ ਏ ਉਹ ਤੂੰ ਐਂ ਕਰ, ਉਹ ਵੀ ਇੱਕ ਇਸੇ ਇਹਦੇ ਵਿੱਚ ਪਾ ਲਾ। ਉਹ ਇੱਕ ਛੋਟੀ ਜਿਹੀ ਹੁੰਦੀ, ਉਹ ਚੁੱਕਦਾ ਅਤੇ ਉਹ ਵੀ ਵਿੱਚ ਪਾ ਲੈਂਦਾ। ਹੁਣ ਉਹ ਘਰੇ, ਉਹਨੂੰ ਬ੍ਰਾਹਮਣ ਕਹਿੰਦਾ ਹੁਣ ਤੂੰ ਘਰੇ ਚੱਲ, ਤੇਰੇ ਘਰ ਚੱਲਦੇ ਹਾਂ। ਉਹ ਘਰੇ ਜਾਂਦੇ ਆ, ਘਰ ਜਾਂਦਾ ਜਦੋਂ ਉਸ ਵਕਤ ਰਾਤ ਦਾ ਟਾਈਮ ਹੋ ਚੁੱਕਾ ਹੁੰਦਾ। ਹੁਣ ਉਹ ਇੱਕ ਕਮਰੇ ਦੇ ਵਿੱਚ ਉਹ ਕੀ ਕਰਦਾ ਏ, ਜਿਹੜੀ ਕੁੱਤੀ ਹੁੰਦੀ ਏ ਉਹਦੀ ਕਤੂਰੀ ਨੂੰ, ਜਿਹੜੀ ਸੂਰਨੀ ਹੁੰਦੀ ਏ ਉਹਦੀ ਬੱਚੀ ਨੂੰ ਅਤੇ ਜਿਹੜੀ ਉਹ ਗਧੀ ਹੁੰਦੀ ਏ ਉਹ ਗਧੀ ਦੀ ਬੱਚੀ ਨੂੰ, ਉਹ ਤਿੰਨਾਂ ਨੂੰ ਉਸ ਕਮਰੇ ਵਿੱਚ ਅਤੇ ਚੌਥੀ ਉਹ ਆਪਦੀ ਕਹਿੰਦਾ ਜਿਹੜੀ ਤੇਰੀ ਧੀ ਏ, ਤੇਰੀ ਬੇਟੀ ਏ, ਤੂੰ ਉਹਨੂੰ ਵੀ ਇਸ ਕਮਰੇ ਵਿੱਚ ਬੰਦ ਕਰ ਦੇ। ਉਹ ਬੰਦ ਕਰ ਦਿੰਦਾ ਹੈ। ਉਹਦੇ ਕਹੇ ਮੁਤਾਬਕ ਉਹ ਉਹਨਾਂ ਨੂੰ ਕੁੰਡਾ ਲਾ ਦਿੰਦਾ ਹੈ ਅਤੇ ਰਾਤ ਨੂੰ ਸੌਂ ਜਾਂਦਾ। ਹੁਣ ਸਵੇਰ ਹੁੰਦੀ ਏ, ਉਹ ਬ੍ਰਾਹਮਣ ਉਹਨੂੰ ਕਹਿੰਦਾ ਹੈ ਕਿ ਜਿਹੜਾ ਉਹ ਸੰਤ ਮਹਾਤਮਾ ਹੁੰਦਾ ਹੈ, ਉਹ ਉਹਨੂੰ ਕਹਿੰਦਾ ਹੈ ਕਿ ਤੂੰ ਇਹਨੂੰ ਸਵੇਰੇ ਬੂਹਾ ਖੋਲ੍ਹੀਂ, ਅਤੇ ਉਹ ਜਿਹੜਾ ਸੰਤ ਮਹਾਤਮਾ ਖੁਦ ਚਲਿਆ ਜਾਂਦਾ। ਹੁਣ ਉਹ ਚਲਿਆ ਜਾਂਦਾ ਹੈ, ਉਹ ਬ੍ਰਾਹਮਣ ਜਿਹੜਾ ਹੁੰਦਾ ਏ ਉਹ ਸਵੇਰੇ ਬੂਹਾ ਖੋਲ੍ਹਦਾ ਏ ਅਤੇ ਦੇਖਦਾ ਹੈ ਕਿ ਉਹਦੀ ਧੀ ਜਿਵੇਂ ਦੀ ਹੁੰਦੀ, ਉਹਦੀ ਬੇਟੀ ਹੁੰਦੀ ਏ, ਸੇਮ ਸ਼ਕਲ ਦੀਆਂ, ਬਿਲਕੁਲ ਹੂਬਹੂ ਉਵੇਂ ਦੇ ਕੱਪੜਾ, ਉਵੇਂ ਦੇ ਰੰਗ ਰੂਪ, ਕੁਝ ਬਿਲਕੁਲ ਫਰਕ ਨਹੀਂ ਹੁੰਦਾ। ਉਵੇਂ ਦੀਆਂ ਚਾਰ ਜਿਹੜੀਆਂ ਉਸ ਕਮਰੇ ਵਿੱਚ ਕੁੜੀਆਂ ਖੜ੍ਹੀਆਂ ਹੁੰਦੀਆਂ, ਧੀਆਂ ਖੜ੍ਹੀਆਂ ਹੁੰਦੀਆਂ ਨੇ। ਬ੍ਰਾਹਮਣ ਜਿਹੜਾ ਹੁੰਦਾ ਉਹ ਦੇਖ ਕੇ ਬੜਾ ਹੈਰਾਨ ਹੁੰਦਾ ਵੀ ਇਹ ਕਿਵੇਂ ਹੋ ਸਕਦਾ ਹੈ, ਵੀ ਇੱਥੇ ਤਾਂ ਇੱਕ ਸੂਰਨੀ ਦੀ ਬੱਚੀ ਸੀ, ਇੱਕ ਕੁੱਤੀ ਦੀ ਕਤੂਰੀ ਸੀ, ਇੱਕ ਗਧੀ ਦੀ ਬੱਚੀ ਸੀ, ਇਹ ਕਿਵੇਂ ਹੋ ਸਕਦਾ ਹੈ? ਹੁਣ ਹੁੰਦਾ ਕਿ ਇਹ ਉਸ ਤੋਂ ਬਾਅਦ ਜਿਹੜਾ ਉਹ ਜਦੋਂ ਉਹਨਾਂ ਚਾਰਾਂ ਨੂੰ ਦੇਖਦਾ ਬ੍ਰਾਹਮਣ, ਉਹ ਬਹੁਤ ਹੈਰਾਨ ਹੁੰਦਾ ਹੈ। ਹੁਣ ਬ੍ਰਾਹਮਣ ਕੀ ਕਰਦਾ ਏ, ਜਿਹੜੇ ਉਹ ਚਾਰੋਂ ਰਿਸ਼ਤੇ ਆਏ ਹੁੰਦੇ ਆ, ਚਾਰੋਂ ਉਹਦੇ ਘਰੇ ਚਾਰ ਬਰਾਤਾਂ ਆਈਆਂ ਹੁੰਦੀਆਂ ਏ, ਚਾਰਾਂ ਮੁੰਡਿਆਂ ਦੇ ਨਾਲ ਉਹ ਚਾਰਾਂ ਕੁੜੀਆਂ ਦੇ ਵਿਆਹ ਕਰ ਦਿੰਦਾ ਹੈ ਅਤੇ ਕਰਕੇ ਉਹ ਬਰਾਤਾਂ ਤੋਰ ਦਿੰਦਾ ਹੈ। ਹੁਣ ਬਰਾਤਾਂ ਜਾਣ ਤੋਂ ਬਾਅਦ ਕੁਝ ਕੋਈ ਸਾਲ ਬੀਤਦਾ ਏ, ਉਹ ਜਿਹੜਾ ਬ੍ਰਾਹਮਣ ਏ ਉਹ ਦਿਲ 'ਚ ਸੋਚਦਾ ਹੈ ਕਿ ਹੁਣ ਮੈਨੂੰ ਜਿਹੜੀਆਂ ਮੈਂ ਉਹ ਚਾਰ ਧੀਆਂ ਵਿਆਹੀਆਂ ਨੇ, ਉਹਨਾਂ ਦੇ ਘਰ ਜਾ ਕੇ ਮੈਨੂੰ ਪਤਾ ਕਰਨਾ ਚਾਹੀਦਾ ਏ ਕਿ ਉਹ ਕਿਵੇਂ ਵੱਸਦੀਆਂ ਨੇ, ਉਹਨਾਂ ਦੇ ਘਰ ਉਹਨਾਂ ਦੀ ਜ਼ਿੰਦਗੀ ਕਿਵੇਂ ਦੀ ਏ। ਹੁਣ ਉਹ ਘਰੋਂ ਨਿਕਲ ਜਾਂਦਾ ਏ ਆਪਦੇ ਘਰ ਪਰਿਵਾਰ ਦੇ ਜੀਆਂ ਨੂੰ ਦੱਸ ਕੇ ਕਿ ਮੈਂ ਤਾਂ ਉਹਨਾਂ ਦਾ ਪਤਾ ਹਾਲ ਚਾਲ ਜਾਣਨ ਜਾ ਰਿਹਾ। ਉਹ ਜਾਂਦਾ ਏ ਤਾਂ ਉਹ ਦੇਖਦਾ ਕੀ ਏ, ਉਹ ਪਹਿਲੀ ਜਿਹੜੀ ਕੁੜੀ ਉਹਦੇ ਸਹੁਰਿਆਂ 'ਤੇ ਜਾਂਦਾ ਏ ਅਤੇ ਉਹ ਜਿਹੜਾ ਉਹਦਾ ਅੱਗੋਂ ਸਹੁਰਾ ਹੁੰਦਾ ਏ, ਉਹ ਹੱਥ ਜੋੜਦਾ ਉਸ ਬ੍ਰਾਹਮਣ ਦੇ ਅੱਗੇ ਅਤੇ ਉਹਨਾਂ ਨੂੰ ਕਹਿੰਦਾ ਕਿ ਤੇਰਾ ਬਹੁਤ ਬਹੁਤ, ਬ੍ਰਾਹਮਣ ਨੂੰ ਕਹਿੰਦਾ ਤੁਹਾਡਾ ਧੰਨਵਾਦ ਏ। ਉਹ ਕਹਿੰਦਾ ਕਿ ਜੋ ਤੁਸੀਂ ਬਾਕੀ ਜਿਹੜੀਆਂ ਤਿੰਨ ਹੋਰ ਜਿਹੜੇ ਵਰ ਆਏ ਸੀ, ਤਿੰਨ ਬਰਾਤਾਂ ਆਈਆਂ ਸੀ, ਉਹਨਾਂ ਨੂੰ ਨਾ ਚੁਣਦੇ ਹੋਏ ਮੇਰੇ ਪੁੱਤਰ ਨੂੰ ਚੁਣਿਆ ਅਤੇ ਰਿਸ਼ਤਾ ਆਪਦੀ ਧੀ ਦਾ ਦਿੱਤਾ, ਮੇਰੀ ਇੱਜ਼ਤ ਰੱਖ ਲਈ, ਇਹਦਾ ਅਹਿਸਾਨ ਮੈਂ ਕਦੇ ਵੀ ਨਹੀਂ ਭੁੱਲਾਂਗਾ। ਤੁਸੀਂ ਇੰਨੀ ਉੱਚੀ ਅਤੇ ਸੁੱਚੀ ਸੋਚ ਦੇ ਮਾਲਕ ਹੋ, ਮੈਂ ਤੁਹਾਡਾ ਬਹੁਤ ਧੰਨਵਾਦੀ ਹਾਂ। ਉਹ ਕਹਿੰਦਾ ਕਿ ਪਰ ਉਹ ਆਂਹਦਾ ਜਿਹੜੀ ਤੁਹਾਡੀ ਧੀ ਏ ਉਹ ਬਹੁਤ ਸੋਹਣੀ ਏ, ਸੁਨੱਖੀ ਏ, ਸਿਆਣੀ ਏ, ਪਰ ਉਹਦੇ ਵਿੱਚ ਕੁਝ ਐਬ ਵੀ ਹੈਗੇ ਨੇ। ਉਹ ਕਹਿੰਦਾ ਕੀ ਏ? ਉਹ ਕਹਿੰਦਾ ਵੀ ਇਹਦੇ ਵਿੱਚ ਐਬ ਇਹ ਆ, ਸਾਰਾ ਕੰਮ ਕਾਰ ਵੀ ਕਰਦੀ ਏ, ਸਭ ਕੁਝ ਘਰ ਵਿੱਚ ਬਣਾਉਂਦੀ ਵੀ ਏ, ਪਰ ਇਹਨੂੰ ਆਦਤ ਏ ਤਿੰਨ ਚਾਰ ਘਰਾਂ ਵਿੱਚੋਂ ਜਿੰਨਾ ਚਿਰ ਇਹ ਕੋਈ ਚੀਜ਼ ਮੰਗ ਕੇ ਖਾ ਨਾ ਲਵੇ, ਇਹਨੂੰ ਸ਼ਾਂਤੀ ਨਹੀਂ ਆਉਂਦੀ, ਇਹਨੂੰ ਸਕੂਨ ਨਹੀਂ ਮਿਲਦਾ, ਓਨਾ ਚਿਰ ਇਹ ਤੜਫਦੀ ਰਹਿੰਦੀ ਏ। ਇਹਦੀ ਬਹੁਤ ਗੰਦੀ ਆਦਤ ਏ, ਤਿੰਨ ਚਾਰ ਘਰਾਂ 'ਚ ਇਹਨੇ ਜਾਣਾ ਹੀ ਜਾਣਾ, ਜਾ ਕੇ ਫਿਰ ਇਹਨੇ ਉਹਨਾਂ ਘਰੋਂ ਕੁਛ ਮੰਗ ਕੇ ਲਿਆਉਣਾ, ਉਹ ਇਹਨੇ ਖਾਣਾ, ਫਿਰ ਇਹਨੂੰ ਟਿਕਾ ਆਉਂਦਾ। ਹੁਣ ਬ੍ਰਾਹਮਣ ਏ, ਉਹ ਦਿਲ ਹੀ ਦਿਲ ਸੋਚਦਾ ਕਿ ਜਿਹੜੀ ਮੈਂ ਕੁੱਤੀ ਦੀ ਕਤੂਰੀ ਚੁੱਕੀ ਸੀ, ਕਹਿੰਦਾ ਉਹ ਇਹ ਔਲਾਦ ਕਿਹਦੀ? ਕਹਿੰਦਾ ਔਲਾਦ ਤਾਂ ਇਹ ਕੁੱਤੇ ਦੀ ਏ।
ਇਹ ਨਸਲ ਕਿਹਦੀ ਏ, ਇਹਨੇ ਉਹੋ ਜਿਹੇ ਰੰਗ ਵਿਖਾਉਣੇ ਨੇ। ਫਿਰ ਉਹ ਅਗਲੀ ਜਿਹੜੀ ਆਪਦੀ ਧੀ ਏ ਉਹਦੇ ਘਰ ਜਾਂਦਾ ਹੈ, ਉਹ ਉਸ ਅਗਲੀ ਕੁੜੀ ਦੇ ਘਰੇ ਜਾਂਦਾ ਹੈ। ਉਹਨਾਂ ਦੇ ਘਰ ਜਾਂਦਾ ਹੈ ਅਤੇ ਉਸ ਦਾ ਵੀ ਜਿਹੜਾ ਸਹੁਰਾ ਏ ਉਹ ਕਹਿੰਦਾ ਹੈ ਕਿ ਮੈਂ ਤੁਹਾਡਾ ਜਿਹੜਾ ਏ ਕਦੇ ਵੀ ਅਹਿਸਾਨ ਨਹੀਂ ਭੁੱਲਾਂਗਾ, ਸਦਾ ਮੈਂ ਤੁਹਾਡਾ ਸ਼ੁਕਰਗੁਜ਼ਾਰ ਰਵਾਂਗਾ ਕਿ ਜਿਹੜੇ ਤੁਸੀਂ ਬਾਕੀ ਤਿੰਨ ਬਰਾਤਾਂ ਆਈਆਂ ਉਹਨਾਂ ਨੂੰ ਨਾ ਤਰਜੀਹ ਦਿੰਦੇ ਹੋਏ ਮੇਰੇ ਪੁੱਤਰ ਨੂੰ ਆਪਦੀ ਧੀ ਦਾ ਰਿਸ਼ਤਾ ਦਿੱਤਾ ਏ। ਮੈਂ ਸਦਾ ਤੁਹਾਡਾ ਧੰਨਵਾਦੀ ਰਵਾਂਗਾ, ਤੁਸੀਂ ਮੇਰੀ ਇੱਜ਼ਤ ਦਾ ਖਿਆਲ ਰੱਖਿਆ ਹੈ। ਉਹ ਕਹਿੰਦਾ ਵੀ ਜਿਹੜੀ ਬਾਕੀ ਰਹੀ ਗੱਲ ਤੁਹਾਡੀ ਧੀ ਦੀ, ਉਹ ਸੋਹਣੀ ਸੁਨੱਖੀ ਏ, ਉਹਦੇ ਵਿੱਚ ਜੇ ਉਹ ਸਾਊ ਏ, ਸਿਆਣੀ ਏ, ਪਰ ਉਹਦੇ ਵਿੱਚ ਕਹਿੰਦਾ ਕੋਈ ਨਾ ਕੋਈ ਉਹਦੇ 'ਚ ਇੱਕ ਉਹਦੇ 'ਚ ਬਹੁਤ ਵੱਡੀ ਖਾਮੀ ਵੀ ਹੈਗੀ ਏ। ਉਹ ਬ੍ਰਾਹਮਣ ਪੁੱਛਦਾ, ਦੱਸੋ ਕੀ ਏ? ਉਹ ਕਹਿੰਦਾ ਕਿ ਇੰਨਾ ਸੋਹਣਾ ਅਸੀਂ ਇਹਨੂੰ ਲੀੜਾ ਕੱਪੜਾ ਲਿਆ ਕੇ ਦਿੰਦੇ ਹਾਂ, ਸਭ ਕੁਝ ਘਰ ਵਿੱਚ ਸਭ ਕੁਝ ਵਧੀਆ ਏ। ਕਹਿੰਦਾ ਪਰ ਇਹਨੇ ਉਸ ਲੀੜੇ ਕੱਪੜੇ ਨੂੰ ਵੀ ਗੰਦਾ ਕਰ ਲੈਣਾ, ਇਹਨੇ ਖੁਦ ਬੜੀ ਗਧੀਲੀ ਬਣ ਕੇ ਰਹਿੰਦੀ ਏ। ਕਹਿੰਦੇ ਵੀ ਇਹਨੂੰ ਕੋਈ ਖਾਣ ਦੀ ਨਹੀਂ ਘਾਟ, ਇਹਨੂੰ ਪਾਉਣ ਦੀ ਨਹੀਂ ਘਾਟ, ਪਰ ਇਹਨੇ ਖਾਣਾ ਵੀ ਜਿਹੜਾ ਏ ਉਹ ਵੀ ਇਹਦਾ ਬੜਾ ਸੂਰਾਂ ਵਰਗਾ ਏ। ਇਹਨੇ ਉਹਨਾਂ ਚੀਜ਼ਾਂ ਨੂੰ ਮਿਕਸ ਕਰਕੇ ਗੰਦ ਮੰਦ ਬਣਾ ਕੇ ਖਾਣਾ ਏ ਅਤੇ ਇਹਨੇ ਜਿਹੜਾ ਏ ਆਪਦੇ ਆਪ ਨੂੰ ਖੁਦ ਨੂੰ ਵੀ ਇਹਨੇ ਆਂਦੇ ਗਧੀਲੀ ਰਹਿੰਦੀ ਏ, ਲਿਬੜੀ ਤਿਬੜੀ ਰਹਿੰਦੀ ਏ, ਇਹ ਜਮਾਂ ਨਹੀਂ ਸਾਫ਼ ਸੁਥਰੀ ਰਹਿੰਦੀ। ਹੁਣ ਬ੍ਰਾਹਮਣ ਦਿਲ ਹੀ ਦਿਲ ਸੋਚਦਾ ਹੈ ਵੀ ਆਖਰ ਜਿਹੜੀ ਇਹ ਧੀ ਜਿਹੜੀ ਏ, ਜਿਹੜੀ ਇਹ ਸੂਰ ਦੀ ਬੱਚੀ ਏ ਅਤੇ ਇਹਨੇ ਉਹੋ ਜਿਹੀ ਹਰਕਤਾਂ ਕਰਨੀਆਂ ਨੇ, ਇਹਦੇ ਵਿੱਚ ਜੀਨਸ ਸੂਰ ਦੇ ਨੇ ਅਤੇ ਇਹ ਉਹੋ ਜਿਹੀਆਂ ਹਰਕਤਾਂ ਕਰੇਗੀ। ਹੁਣ ਉਹ ਤੀਸਰੇ ਜਿਹੜਾ ਇਨਸਾਨ ਏ, ਜਿੱਧਰ ਉਹਨੇ ਤੀਸਰੀ ਉਹ ਕੁੜੀ ਵਿਆਹੀ ਹੁੰਦੀ, ਉੱਧਰ ਜਾਂਦਾ। ਉੱਧਰ ਵੀ ਉਸਦਾ ਜਿਹੜਾ ਕੁੜਮ ਹੁੰਦਾ ਉਵੇਂ ਹੀ ਉਸ ਨੂੰ ਕਹਿੰਦਾ ਕਿ ਮੈਂ ਤੁਹਾਡਾ ਜਿਹੜਾ ਏ, ਤੁਸੀਂ ਬਾਕੀ ਤਿੰਨਾਂ ਵਰਾਂ ਨੂੰ ਨਹੀਂ ਉਨੀ ਇੰਪੋਰਟੈਂਸ ਦਿੱਤੀ, ਮੇਰੀ ਧੀ ਨੂੰ ਮੇਰੇ ਪੁੱਤਰ ਨੂੰ ਤੁਸੀਂ ਆਪਦੀ ਧੀ ਦਾ ਰਿਸ਼ਤਾ ਦਿੱਤਾ ਏ, ਸਾਡੀ ਲਾਜ ਪੱਤ ਰੱਖੀ, ਮੈਂ ਬਹੁਤ ਧੰਨਵਾਦੀ ਹਾਂ। ਪਰ ਕਹਿੰਦਾ ਜਿਹੜੀ ਤੇਰੀ ਧੀ ਏ, ਇਹ ਜਿਹੜੀ ਨਾ ਇਹਦੇ 'ਚ ਬੇਸ਼ੱਕ ਇਹ ਸੋਹਣੀ ਸੁਨੱਖੀ, ਪਰ ਇਹਦੇ 'ਚ ਕੁਝ ਖਾਮੀਆਂ ਵੀ ਹੈਗੀਆਂ। ਉਹ ਆਂਦਾ ਵੀ ਇਹਦੇ ਵਿੱਚ ਕੀ ਖਾਮੀਆਂ? ਕਹਿੰਦਾ ਕਿ ਇਹਨੂੰ ਜਿੰਨਾ ਮਰਜ਼ੀ ਇਹਨੂੰ ਨੋਕਾ ਟੋਕੀ ਕਰ ਲਈਏ, ਇਹਨੂੰ ਜਿੰਨਾ ਮਰਜ਼ੀ ਝਿੜਕ ਫਿੜਕ ਦੇ ਲਈਏ, ਇਹਦੇ 'ਤੇ ਕੋਈ ਅਸਰ ਨਹੀਂ। ਇਹਨੇ ਕਿਸੇ ਦੀ ਗੱਲ ਨੂੰ ਮੰਨਣਾ ਨਹੀਂ, ਇਹਨੇ ਆਪਦੇ ਦਿਮਾਗ ਨਾਲ ਚੱਲਣਾ। ਇਹ ਜਿੱਲੀ ਇੰਨੀ ਕਿ ਜਿਹੜਾ ਇੱਕ ਕੰਮ ਇੱਕ ਘੰਟੇ 'ਚ ਹੁੰਦਾ, ਇਹਦੇ ਤੋਂ ਚਾਰਾਂ ਚਾਰਾਂ ਘੰਟਿਆਂ ਵਿੱਚ ਵੀ ਉਹ ਕੰਮ ਨਹੀਂ ਹੁੰਦਾ। ਅਤੇ ਉਹ ਕਹਿੰਦਾ ਕਿ ਕਦੀ ਕਦੀ ਤਾਂ ਜਿਹੜਾ ਇਹ ਮੇਰੇ ਜਿਹੜੇ ਸਾਡੇ ਮੇਰੇ ਬੱਚੇ ਨੇ, ਉਹ ਇਹਨੂੰ ਆਂਹਦੇ ਆ ਵੀ ਤੂੰ ਗਧੀ ਦੀ ਬੱਚੀ ਏ, ਤੇਰਾ ਦਿਮਾਗ ਗਧਿਆਂ ਵਾਲਾ, ਤੈਨੂੰ ਅਸਰ ਹੀ ਨਹੀਂ, ਇਹਨੂੰ ਕੋਈ ਵੀ ਗੱਲ ਜਿੰਨੀ ਮਰਜ਼ੀ ਸਮਝਾ ਲਈਏ ਇਹਨੂੰ ਸਮਝ ਨਹੀਂ ਆਉਂਦੀ। ਉਹ ਦਿਲ ਦਿਮਾਗ ਸੋਚਦਾ ਹੈ ਵੀ ਆਖਰ ਇਹ ਜਿਹੜੀ ਇਹਦੇ ਵਿੱਚ ਗਧੀ ਦਾ ਖੂਨ ਵਗਦਾ, ਗਧੇ ਦਾ ਖੂਨ ਵਗਦਾ, ਇਹਨੇ ਉਹੋ ਜਿਹੀ ਹਰਕਤਾਂ ਕਰਨੀਆਂ ਨੇ।
ਉਹ ਹੁਣ ਉੱਥੋਂ ਵੀ ਚੁੱਪ ਕਰਕੇ ਤੁਰ ਪੈਂਦਾ ਏ। ਆਖਰ ਹੁਣ ਚੌਥੇ ਜਿਹੜੀ ਧੀ ਏ ਉਹਦੇ ਘਰ ਜਾਂਦਾ ਹੈ। ਉਹ ਉਹਦਾ ਜਿਹੜਾ ਕੁੜਮ ਹੁੰਦਾ ਏ ਉਹਨਾਂ ਨੂੰ ਹੱਥ ਜੋੜਦਾ ਏ, ਉਹਨਾਂ ਦਾ ਬੜਾ ਆਓ ਭਗਤੀ ਕਰਦਾ, ਆਦਰ ਮਾਣ ਕਰਦਾ ਏ। ਉਹਨਾਂ ਨੂੰ ਕਹਿੰਦਾ ਕਿ ਤੁਸੀਂ ਮੇਰੀ ਇੱਜ਼ਤ ਰੱਖੀ, ਤੁਸੀਂ ਆਪਦੀ ਧੀ ਦਾ ਰਿਸ਼ਤਾ ਮੇਰੇ ਪੁੱਤਰ ਨੂੰ ਦਿੱਤਾ, ਮੈਂ ਤੁਹਾਡਾ ਬਹੁਤ ਧੰਨਵਾਦੀ ਹਾਂ, ਤੁਸੀਂ ਸਾਡੀ ਇੱਜ਼ਤ ਦਾ ਖਿਆਲ ਕੀਤਾ। ਫਿਰ ਉਹ ਕਹਿੰਦਾ ਵੀ ਜਿਹੜੀ ਤੁਹਾਡੀ ਧੀ ਏ ਬਹੁਤ ਜ਼ਿਆਦੀ ਜਿੱਥੇ ਸੋਹਣੀ ਸੁਨੱਖੀ ਏ ਉੱਥੇ ਸਮਝਦਾਰ ਵੀ ਉਸ ਤੋਂ ਜ਼ਿਆਦਾ ਏ। ਉਹ ਕਹਿੰਦਾ ਇਹ ਸਵੇਰੇ ਬਹੁਤ ਟਾਈਮ ਨਾਲ ਉੱਠਦੀ ਏ, ਪਾਠ ਪੂਜਾ ਕਰਦੀ ਏ, ਫਿਰ ਇਹ ਖਾਣਾ ਬਣਾਉਂਦੀ ਏ, ਇਹ ਆਪ ਵੀ ਸਾਫ਼ ਸੁਥਰੀ ਰਹਿੰਦੀ ਏ, ਪਰਮਾਤਮਾ ਦਾ ਨਾਮ ਲੈਂਦੀ ਏ, ਘਰ ਵਿੱਚ ਬੜੀ ਸੁੱਖ ਸ਼ਾਂਤੀ ਇਹ ਰੱਖਦੀ ਏ। ਖੁਦ ਤੋਂ ਪਹਿਲਾਂ ਇਹ ਘਰ ਪਰਿਵਾਰ ਦੇ ਜੀਆਂ ਦਾ ਖਿਆਲ ਰੱਖਦੀ ਏ, ਸਭ ਦੀ ਸਿਹਤ ਦਾ ਖਿਆਲ ਰੱਖਦੀ ਏ, ਸਭ ਦੇ ਖਾਣ ਪੀਣ ਦਾ ਖਿਆਲ ਰੱਖਦੀ ਏ। ਜੇ ਕੋਈ ਅਸੀਂ ਲੀੜਾ ਕੱਪੜਾ ਇਹਨੂੰ ਲਿਆ ਵੀ ਦਿੰਦੇ ਹਾਂ ਤੇ ਇਹ ਕਹਿੰਦੀ ਵੀ ਨਹੀਂ, ਇਹਦੀ ਕਿਹੜਾ ਜ਼ਰੂਰਤ ਸੀ, ਹਾਲੇ ਮੇਰੇ ਕੋਲ ਹੈਗਾ ਸੀ। ਅਸੀਂ ਇਹਨੂੰ ਕੋਈ ਵੀ ਚੀਜ਼ ਲਿਆ ਦਿੰਦੇ ਹਾਂ, ਇਹ ਉਹਦੇ ਤੋਂ ਬਹੁਤ ਖੁਸ਼ ਹੁੰਦੀ ਏ ਅਤੇ ਸਾਨੂੰ ਜੋ ਇਹਨੂੰ ਘਰੇ ਚਾਹੀਦਾ ਹੁੰਦਾ ਏ ਸਿਰਫ ਉਸੇ ਚੀਜ਼ ਦੀ ਮੰਗ ਕਰਦੀ, ਫਾਲਤੂ ਕਦੇ ਵੀ ਇਹਨੇ ਕੁਝ ਮੰਗਿਆ ਨਹੀਂ। ਹੁਣ ਜਿਹੜਾ ਬ੍ਰਾਹਮਣ ਏ ਉਹ ਬਹੁਤ ਖੁਸ਼ ਹੁੰਦਾ ਹੈ। ਉਹ ਕਹਿੰਦਾ ਆਖਰ ਇਹ ਇਨਸਾਨ ਦਾ ਬੱਚਾ ਏ, ਇਹਨੂੰ ਪਰਵਰਿਸ਼ ਇਵੇਂ ਦੀ ਮਿਲੀ ਏ, ਇਹਨੂੰ ਸੰਸਕਾਰ ਇਵੇਂ ਦੇ ਮਿਲੇ ਨੇ, ਇਹਨੂੰ ਸਵੇਰ ਤੋਂ ਇਹ ਸਾਡੇ ਜੋ ਘਰ ਦੇ ਜਿਵੇਂ ਦੇ ਸੰਸਕਾਰ ਸੀ, ਸਵੇਰੇ ਟਾਈਮ ਨਾਲ ਉੱਠਣਾ, ਰੱਬ ਦਾ ਨਾਮ ਲੈਣਾ, ਘਰ ਵਿੱਚ ਸੁੱਖ ਸ਼ਾਂਤੀ, ਜੋ ਘਰ ਪਰਿਵਾਰ ਦੇ ਸੰਸਕਾਰ ਅਸੀਂ ਇਹਨੂੰ ਦਿੱਤੇ ਨੇ, ਉਵੇਂ ਦੀ ਇਹਦੀ ਸੋਚ ਏ, ਉਵੇਂ ਹੀ ਇਹ ਅੱਗੇ ਜਾ ਕੇ ਜੀਆਂ ਨਾਲ ਉਵੇਂ ਦਾ ਹੀ ਵਰਤ ਵਰਤਾਅ ਕਰਦੀ ਏ। ਸੋ ਇਹ ਜਿਹੜੀ ਆਖਰ ਇਹ ਕਿਸ ਘਰ ਪਰਿਵਾਰ 'ਚੋਂ ਆਈ ਏ, ਕਿਸ ਇਨਸਾਨ ਦੀ, ਇਹ ਅਕਸਰ ਇਨਸਾਨ ਦੀ ਬੱਚੀ ਏ, ਫਿਰ ਇਹਨੇ ਉਹੋ ਜਿਹੇ ਰੰਗ ਵਿਖਾਉਣੇ ਨੇ। ਹੁਣ ਵੇਖੋ ਇਸ ਕਹਾਣੀ ਤੋਂ ਸਾਨੂੰ ਸਿੱਖਿਆ ਕੀ ਮਿਲਦੀ ਏ ਕਿ ਜਿਵੇਂ ਦੇ ਸਾਡੇ ਸੰਸਕਾਰ ਹੋਣਗੇ ਉਵੇਂ ਦਾ ਅਸੀਂ, ਜਿਵੇਂ ਦਾ ਸਾਡਾ ਖੂਨ ਹੋਵੇਗਾ, ਜਿਵੇਂ ਦੇ ਸਾਡੇ ਸੰਸਕਾਰ ਹੋਣਗੇ, ਉਹ ਸਾਡੇ ਤੋਂ ਜ਼ਰੂਰ, ਸਾਡੇ ਕੰਮ ਤੋਂ, ਸਾਡੀ ਬੋਲਬਾਣੀ ਤੋਂ ਜ਼ਰੂਰ ਅਗਲੇ ਨੂੰ ਦਿਸਣਗੇ, ਝਲਕਣਗੇ। ਅਤੇ ਜਿਵੇਂ ਦੀ ਸਾਡੀ ਸੋਚ ਹੋਵੇਗੀ ਉਹ ਅਗਲੇ ਨੂੰ ਜ਼ਰੂਰ ਪਤਾ ਲੱਗ ਜਾਂਦੀ ਏ ਸਾਡੀ ਬੋਲਬਾਣੀ ਤੋਂ, ਸਾਡੇ ਕੰਮਕਾਰ ਤੋਂ। ਤੁਹਾਨੂੰ ਇਹ ਮੇਰੀ ਕਹਾਣੀ ਕਿਵੇਂ ਦੀ ਲੱਗੀ? ਕਹਾਣੀ ਬਾਰੇ ਆਪਣੀ ਰਾਏ ਜ਼ਰੂਰ ਭੇਜਣਾ, ਕਹਾਣੀ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।